ਅਠਾਰਾਂ ਲੱਖ ਰੁਪਇਆ ਲਾਤਾ, ਕਿਸੇ ਨੇ ਪੜਤਾਲ ਕੀਤੀ ਉਹਦੇ ਵੀ ਕਿੱਥੇ ਲਾਇਆ?
ਮੇਰੀ ਗੱਲ ਸੁਣੋ, ਉਹ ਬਸ ਮੇਰੇ ਵੇਲੇ ਨਹੀਂ, ਉਹ ਮੇਰੇ ਵੇਲੇ ਨਹੀਂ।
ਤੁਸੀਂ ਵੰਡ ਦਿੰਦੇ ਹੋ। ਬਾਦਲ ਵਾਲੀ ਨੀਤੀ ਆ ਵੀ ਲੈ ਜਾਓ ਜਥੇਦਾਰ, ਆ ਜਾਓ ਤੁਸੀਂ ਵੀ ਆਏ ਉਧਰੋਂ।
ਚਲੋ ਮੇਰੀ ਮੇਰੀ ਗੱਲ ਤੁਹਾਡੀ
ਐ ਨਾ ਕਰੋ।
ਤੁਹਾਡੇ ਵੇਲੇ ਕੁਲਵਿੰਦਰ ਸੀਗਾ ਕਿ ਨਹੀਂ?
ਮਾਤਾ, ਤੁਹਾਡੀ ਗੱਲ ਹੋ ਗਈ, ਤੁਹਾਡੀ ਗਲੀ ਨਹੀਂ ਬਣੀ ਨਾ, ਤੁਹਾਡੀ ਗਲੀ ਨਹੀਂ ਬਣੀ, ਨਹੀਂ ਬਣੀ, ਬਣਾ ਦਾਂਗੇ।
ਹੁਣ ਤਾਂ ਇਹ ਸਰਕਾਰ ਹੀ ਨਹੀਂ ਆਉਂਦੀ, ਹੁਣ ਬਣੂਗੀ ਸਵਾ, ਹੁਣ ਨਹੀਂ ਬਣਦੀ।
ਤੁਸੀਂ ਆਪਣੀ ਗੱਲ ਕਰ ਲਿਓ ਜਿਹੜੀ ਵੀ ਕਰਨੀ ਹੋਈ। ਐਮਐਲਏ ਸਾਹਿਬ ਬੈਠੋ, ਬੈਠੋ ਜੀ, ਪਲੀਜ਼ ਪਲੀਜ਼ ਬੈਠੋ ਬਾਈ, ਤੁਸੀਂ ਬੈਠੋ ਤਾਂ ਸਹੀ, ਬਾਅਦ ਚ ਆਪਾਂ ਜਵਾਬ ਦੇ ਦਿਆਂਗੇ। ਤੁਸੀਂ ਬੈਠੋ, ਤੁਸੀਂ ਬਹਿ ਜਾਓ, ਬਹਿ ਕੇ ਇੱਕ ਮਿੰਟ ਬਹਿ ਜਾਓ, ਬਹਿ ਕੇ ਗ- ਗੱਲ ਸੁਣੋ, ਬਹਿ ਕੇ ਬਾਈ ਜੀ ਬੈਠੋ।
ਸੁਣੋ, ਜਿਹੜੀ ਗੱਲ ਪੁੱਛਣਾ ਮੇਰੇ ਤੋਂ ਪੁੱਛੋ, ਮੈਂ ਹਾਜ਼ਰ ਹਾਂ।
ਮੇਰੀ ਗੱਲ ਸੁਣੋ।
ਸੁਣਾਓ। ਤੁਹਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਕਰੋੜ ਰੁਪਏ ਦਾ ਉੱਪਰ ਲਾਤਾ।
ਅਸੀਂ ਤਾਂ ਬਸ ਦੱਸਣਾ ਸਾਡੇ ਨਾਲ ਹਾਂ, ਦੱਸਣਾ।
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਮੇਰੀ ਸੁਣ ਲਓ, ਮੈਂ ਤੁਹਾਡੇ ਨਾਲ ਚੱਲਾਂ, ਮੈਂ ਨਾਲ ਚੱਲਾਂ ਤੁਹਾਡੇ। ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਤੁਸੀਂ ਚੁੱਪ ਕਰੋ, ਅਸੀਂ ਬੋਲਦੇ ਆ। ਇਹ ਜਣ ਇਹਨੂੰ ਸਰਪੰਚ ਨੂੰ ਪੁੱਛੋ, ਜਿੱਦੇ ਇਹਨੇ ਵੋਟਾਂ ਲਈਆਂ ਸੀ, ਇਹਨੇ ਕਿਹਾ ਸੀ ਤੁਹਾਡਾ ਪਾਣੀ ਕੱਢੂਗਾ, ਅਜੇ ਤੱਕ ਨਹੀਂ ਕੱਢਿਆ ਇਹਨੇ।
ਕੋਈ ਟਿਕਾਣਾ ਨਾਲ ਹੌਲੀ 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 ਹੌਲੀ।
ਇੱਕ ਮਿੰਟ ਜੀ, ਇੱਕ ਮਿੰਟ ਯਾਰ, ਤੁਸੀਂ
ਉਹ ਅੰਕਲ ਮੇਰੀ ਗੱਲ ਕੋਈ ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਕਰ ਲੈਂਦੇ, ਮੈਂ ਗੱਲ ਹੀ ਕਰਦਾ ਹਾਂ। ਗੱਲ ਟਿਕਾਣਾ ਹੋ ਜੂ ਤੇ ਟਿਕਾਣੇ ਗੱਲ ਕਰਦੇ ਆ।
ਯਾਰ, ਫੋਨ ਨਹੀਂ ਬੰਦ ਹੋਣੇ ਆ, ਸਾਰੇ ਭੱਜ ਜਾਣਗੇ ਸਾਡੇ। ਹਾਂ, ਸਾਡੇ ਫੋਨ ਨਹੀਂ ਬੰਦ ਹੁੰਦੇ ਸਾਡੇ, ਨਾ ਫੋਨ ਨਹੀਂ ਬੰਦ ਹੁੰਦੇ ਬਾਈ।
ਕੋਈ ਨਹੀਂ, ਚਲਾਈ ਰੱਖਣ ਦੇ ਯਾਰ, ਚਲਾਈ ਰੱਖਣ ਦੇ, ਕੋਈ ਗੱਲ ਨਹੀਂ।
ਫੋਨ ਨਹੀਂ ਬੰਦ ਹੁੰਦੇ ਬਾਈ।
ਤੁਸੀਂ ਨਾ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਗੱਲ ਕਰਨੀ ਹੈ ਮੇਰੇ ਤੋਂ
ਲਾਇਬ੍ਰੇਰੀ ਦਾ ਲਾਇਬ੍ਰੇਰੀ ਦਾ ਡੱਕਾ ਨਹੀਂ ਕੀਤਾ।
ਤਿੰਨ ਲੱਖ ਰੁਪਇਆ ਨੀਹਾਂ 'ਚ ਦੱਬਤਾ, ਉਸ ਤੋਂ ਬਾਅਦ ਇਸ ਕਰਕੇ
ਡੱਕਾ ਨਹੀਂ ਹੈ ਜੀ ਉੱਥੇ ਜਮਾ।
ਉੱਥੇ ਕੁਛ ਤਿੰਨ ਲੱਖ ਰੁਪਇਆ ਦੱਬਿਆ ਪਿਆ ਜਨਾਬ।
ਲਾਇਬ੍ਰੇਰੀ ਬਣੀ
ਨਹੀਂ ਬਣੀ, ਤਿੰਨ ਲੱਖ ਰੁਪਇਆ ਦੱਬਿਆ ਪਿਆ ਥੱਲੇ।
ਮੰਨ ਲਓ ਲਾਇਬ੍ਰੇਰੀ ਦਾ ਨਹੀਂ ਪੱਥਰ ਰੱਖਿਆ, ਬਣੀ ਨਹੀਂ।
ਨਹੀਂ ਜੀ।
ਹੋਰ ਕੀ ਰਹਿ ਗਿਆ?
ਇੱਕ ਸੜਕ ਆਈ ਹੋਵੇ।
ਪੁਰਾਣੇ ਪਿੰਡ ਦੀ
ਆ ਨਾਲ ਦੇ ਪਿੰਡ ਹਾਂ, ਉੱਥੇ ਵੀ ਆਪਣੀ ਸਰਕਾਰ ਸੀ, ਉਹ ਆਪਣੀ ਪੰਚਾਇਤ ਸੀ।
ਇੱਥੇ ਸਰ ਵੇਖੋ ਨਾ ਕਿਵੇਂ ਲੱਗੀ ਵੀ, ਤੁਸੀਂ ਜਾ ਕੇ
ਮੇਰੀ ਬੇਨਤੀ ਸੁਣੋ, ਮੇਰੀ ਸੁਣ- ਗੱਲ ਸੁਣੋ।
ਤੂੰ ਮੈਨੂੰ ਕਹਿ ਕੇ ਗਿਆ ਸੀ
ਤੁਸੀਂ ਭਰਾ ਮੇਰੀ ਗੱਲ ਸੁਣੋ, ਤੁਹਾਡੀ ਗੱਲ ਹੋ ਗਈ।
ਆਂਟੀ ਮੇਰੀ ਗੱਲ ਰਹਿੰਦੀਆਂ, ਹਜੇ ਅਸੀਂ ਗੱਲਾਂ ਕਰਾਂਗੇ, ਤੁਸੀਂ ਬੋਲੋ।
ਆਪਾਂ ਐਤਕੀ ਨਵਾਂ ਬਣਾ ਲਾਂਗੇ ਜੀ। ਨਹੀਂ ਕੰਮ ਚੱਲਣਾ, ਜਿਹੜੀ ਗੱਲ ਕਰਨੀ ਹੈ ਗੱਲ ਕਰ ਲਓ ਜਾਂ ਗੱਲ।
ਅਠਾਰਾਂ ਲੱਖ ਇੱਕ ਕਮਰਾ ਕਹਿੰਦੇ ਅਠਾਰਾਂ ਲੱਖ ਰੁਪਇਆ ਲਾਤਾ, ਕਿਸੇ ਨੇ ਪੜਤਾਲ ਕੀਤੀ ਉਹਦੇ ਵੀ ਕਿੱਥੇ ਲਾਇਆ?
ਮੇਰੀ ਗੱਲ ਸੁਣੋ, ਉਹ ਬਸ ਮੇਰੇ ਵੇਲੇ ਨਹੀਂ, ਉਹ ਮੇਰੇ ਵੇਲੇ ਨਹੀਂ।
ਤੁਸੀਂ ਵੰਡ ਦਿੰਦੇ ਹੋ। ਬਾਦਲ ਵਾਲੀ ਨੀਤੀ ਆ ਵੀ ਲੈ ਜਾਓ ਜਥੇਦਾਰ, ਆ ਜਾਓ ਤੁਸੀਂ ਵੀ ਆਏ ਉਧਰੋਂ।
ਚਲੋ ਮੇਰੀ ਮੇਰੀ ਗੱਲ ਤੁਹਾਡੀ
ਤੁਹਾਡੇ ਵੇਲੇ ਬਲਵਿੰਦਰ ਸੀਗਾ ਕਿ ਨਹੀਂ?
ਮਾਤਾ, ਤੁਹਾਡੀ ਗੱਲ ਹੋ ਗਈ, ਤੁਹਾਡੀ ਗਲੀ ਨਹੀਂ ਬਣੀ ਨਾ, ਤੁਹਾਡੀ ਗਲੀ ਨਹੀਂ ਬਣੀ, ਨਹੀਂ ਬਣੀ, ਬਣਾ ਦਾਂਗੇ।
ਹੁਣ ਤਾਂ ਇਹ ਸਰਕਾਰ ਹੀ ਨਹੀਂ ਹੁੰਦੀ, ਹੁਣ ਬਣੂਗੀ ਸਵਾ, ਹੁਣ ਨਹੀਂ ਬਣਦੀ।
ਤੁਸੀਂ ਆਪਣੀ ਗੱਲ ਕਰ ਲਿਓ ਜਿਹੜੀ ਕਰਨੀ ਹੋਈ। ਐਮਐਲਏ ਸਾਹਿਬ ਬੈਠੋ ਜੀ, ਪਲੀਜ਼ ਬੈਠੋ ਬਾਈ, ਤੁਸੀਂ ਬੈਠੋ ਤਾਂ ਸਹੀ, ਬਾਅਦ ਚ ਆਪਾਂ ਜਵਾਬ ਦੇ ਦਿਆਂਗੇ। ਤੁਸੀਂ ਬੈਠੋ, ਤੁਸੀਂ ਬਹਿ ਜਾਓ, ਬਹਿ ਇੱਕ ਮਿੰਟ ਬਹਿ ਜਾਓ, ਬਹਿ ਕੇ ਗ- ਗੱਲ ਸੁਣੋ। ਬਹਿ ਕੇ ਬਾਈ ਜੀ ਬੈਠੋ।
ਸੁਣੋ, ਜਿਹੜੀ ਗੱਲ ਪੁੱਛਣਾ ਮੇਰੇ ਤੋਂ ਪੁੱਛੋ, ਮੈਂ ਹਾਜ਼ਰ ਹਾਂ।
ਮੇਰੀ ਗੱਲ ਸੁਣੋ।
ਸੁਣਾਓ। ਤੁਹਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਕਰੋੜ ਰੁਪਏ ਤੋਂ ਉੱਪਰ ਲਾਤਾ।
ਅਸੀਂ ਤਾਂ ਬਸ ਸਵਾਲ ਦੱਸਣਾ ਸਾਡੇ ਨਾਲ ਹਾਂ, ਦੱਸਣਾ।
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਮੇਰੀ ਸੁਣ ਲਓ, ਮੈਂ ਤੁਹਾਡੇ ਨਾਲ ਚੱਲਾਂ, ਮੈਂ ਨਾਲ ਚੱਲਾਂ ਤੁਹਾਡੇ। ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ ਤੁਸੀਂ ਚੁੱਪ ਕਰੋ, ਅਸੀਂ ਬੋਲਦੇ ਆ। ਇਹ ਜਣ ਇਹਨੂੰ ਸਰਪੰਚ ਨੂੰ ਪੁੱਛੋ, ਜਿੱਦੇ ਇਹਨੇ ਵੋਟਾਂ ਲਈਆਂ ਸੀ, ਇਹਨੇ ਕਿਹਾ ਸੀ ਤੁਹਾਡਾ ਪਾਣੀ ਕੱਢੂਗਾ, ਅਜੇ ਤੱਕ ਨਹੀਂ ਕੱਢਿਆ ਇਹਨੇ।
ਕੋਈ ਟਿਕਾ ਨਾਲ ਹੌਲੀ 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 ਹੌਲੀ।
ਇੱਕ ਮਿੰਟ ਯਾਰ, ਤੁਸੀਂ
ਉਹ ਅੰਕਲ ਮੇਰੀ ਗੱਲ
ਕੋਈ ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਕਰ ਲੈਂਦੇ, ਮੈਂ ਗੱਲ ਹੀ ਕਰਦਾ ਹਾਂ। ਮੇਰੀ ਗੱਲ ਫਿਰ ਟਿਕਾਣਾ ਹੋ ਜੂ ਤੇ ਟਿਕਾਣੇ ਗੱਲ ਕਰਦੇ ਆ।
ਚੁੱਪ ਕਰੋ, ਤੁਸੀਂ ਚੁੱਪ ਕਰੋ।
ਯਾਰ ਫੋਨ ਬੰਦ ਕਰ ਲਾ ਤੈਨੂੰ ਉੱਪਰ।
ਵੀਰੇ, ਫੋਨ ਨਹੀਂ ਬੰਦ ਹੋਣੇ, ਸਾਰੇ ਭੱਜ ਜਾਣਗੇ ਸਾਡੇ। ਹਾਂ, ਸਾਡੇ ਫੋਨ ਨਹੀਂ ਬੰਦ ਹੁੰਦੇ ਸਾਡੇ ਨਾ, ਫੋਨ ਨਹੀਂ ਬੰਦ ਹੁੰਦੇ ਬਾਈ।
ਪਾਣੀ ਚਲਾਈ ਰੱਖਣ ਦੇ ਯਾਰ, ਚਲਾਈ ਰੱਖਣ ਦੇ, ਕੋਈ ਗੱਲ ਨਹੀਂ।
ਫੋਨ ਨਹੀਂ ਬੰਦ ਹੁੰਦੇ ਬਾਈ।
ਤੁਸੀਂ ਨਾ ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਗੱਲ ਕਰਨੀ ਹੈ ਮੇਰੇ
ਲਾਇਬ੍ਰੇਰੀ ਦੇ ਲਾਇਬ੍ਰੇਰੀ ਦਾ ਡੱਕਾ ਨਹੀਂ ਕੀਤਾ।
ਤਿੰਨ ਲੱਖ ਰੁਪਈਆ ਨੀਹਾਂ 'ਚ ਦੱਬਤਾ, ਉਸ ਤੋਂ ਬਾਅਦ ਇਸ ਕਰਕੇ
ਡੱਕਾ ਨਹੀਂ ਹੈ ਜੀ ਉੱਥੇ ਜਮਾ।
ਉੱਥੇ ਕੁਛ ਤਿੰਨ ਲੱਖ ਰੁਪਈਆ ਦੱਬਿਆ ਪਿਆ ਜਨਾਬ।
ਲਾਇਬ੍ਰੇਰੀ ਬਣੀ
ਨਹੀਂ ਬਣੀ, ਤਿੰਨ ਲੱਖ ਰੁਪਈਆ ਦੱਬਿਆ ਪਿਆ ਥੱਲੇ।
ਮੰਨ ਲਓ ਲਾਇਬ੍ਰੇਰੀ ਦਾ ਨਹੀਂ ਮੱਥਾ ਰੱਖਿਆ, ਬਣੀ ਨਹੀਂ।
ਨਹੀਂ ਜੀ।
ਉਹ ਹੋਰ ਕੀ ਰਹਿ ਗਿਆ?
ਇੱਕ ਸੜਕ ਆਈ ਹੋਵੇ।
ਪੁਰਾਣੇ ਪਿੰਡ ਦੀ
ਹਾਂ, ਉੱਥੇ ਵੀ ਆਪਣੀ ਸਰਕਾਰ ਸੀ, ਉਹ ਆਪਣੀ ਪੰਚਾਇਤ ਸੀ।
ਇੱਥੇ ਸਰ ਵੇਖੋ ਨਾ ਕਿਵੇਂ ਲੱਗੀ ਵੀ, ਤੁਸੀਂ ਜਾ ਕੇ
ਮੇਰੀ ਬੇਨਤੀ ਸੁਣੋ, ਮੇਰੀ ਸੁ- ਗੱਲ ਸੁਣੋ।
ਤੂੰ ਮੈਨੂੰ ਕਹਿ ਕੇ ਗਿਆ ਸੀ
ਤੁਸੀਂ ਭਰਾ ਮੇਰੀ ਗੱਲ ਸੁਣੋ, ਤੁਹਾਡੀ ਗੱਲ ਹੋ ਗਈ।
ਆਂਟੀ ਮੇਰੀ ਗੱਲ ਰਹਿੰਦੀਆਂ, ਹਜੇ ਅਸੀਂ ਗੱਲਾਂ ਕਰਾਂਗੇ, ਤੁਸੀਂ ਬੋਲੋ।
ਆਪਾਂ ਐਤਕੀ ਨਵਾਂ ਬਣਾ ਲਾਂਗੇ। ਇਹ ਨਹੀਂ ਕੰਮ ਚੱਲਣਾ, ਜਿਹੜੀ ਗੱਲ ਕਰਨੀ ਹੈ ਗੱਲ ਕਰ ਲਓ ਜਾਂ ਗੱਲ।
ਅਠਾਰਾਂ ਲੱਖ ਰੁਪਈਆ ਲਾਤਾ, ਕਿਸੇ ਨੇ ਪੜਤਾਲ ਕੀਤੀ ਉਹਦੇ ਵੀ ਕਿੱਥੇ ਲਾਇਆ?
ਮੇਰੀ ਗੱਲ ਸੁਣੋ, ਉਹ ਬਸ ਮੇਰੇ ਵੇਲੇ ਨਹੀਂ।
ਤੁਸੀਂ ਵੰਡ ਦਿੰਦੇ ਹੋ।
ਉਹ ਮੇਰੇ ਵੇਲੇ ਨਹੀਂ।
ਬਾਦਲ ਵਾਲੀ ਨੀਤੀ ਆ ਵੀ ਲੈ ਜਾਓ ਜਥੇਦਾਰ, ਆ ਜਾਓ ਤੁਸੀਂ ਵੀ ਆਏ ਹੋ।
ਚਲੋ ਮੇਰੀ ਮੇਰੀ ਗੱਲ
ਤੁਹਾਡੇ ਵੇਲੇ ਬਲਵਿੰਦਰ ਸੀਗਾ ਕਿ ਨਹੀਂ?
ਮਾਤਾ, ਤੁਹਾਡੀ ਗੱਲ ਹੋ ਗਈ, ਤੁਹਾਡੀ ਗਲੀ ਨਹੀਂ ਬਣੀ ਨਾ, ਤੁਹਾਡੀ ਗਲੀ ਨਹੀਂ ਬਣੀ, ਨਹੀਂ ਬਣੀ, ਬਣਾ ਦਾਂਗੇ।
ਹੁਣ ਤਾਂ ਇਹ ਸਰਕਾਰ ਹੀ ਨਹੀਂ ਹੁੰਦੀ, ਹੁਣ ਬਣੂਗੀ ਸਵਾ, ਹੁਣ ਨਹੀਂ ਬਣਦੀ।
ਕਰਨੀ ਹੋਈ ਐਮਐਲਏ ਸਾਹਿਬ ਬੈਠੋ, ਬੈਠੋ ਜੀ, ਪਲੀਜ਼ ਬੈਠੋ ਬਾਈ, ਤੁਸੀਂ ਬੈਠੋ ਤਾਂ ਸਹੀ, ਬਾਅਦ ਚ ਆਪਾਂ ਜਵਾਬ ਦੇ ਦਿਆਂਗੇ। ਤੁਸੀਂ ਬੈਠੋ, ਤੁਸੀਂ ਬਹਿ ਜਾਓ, ਬਹਿ ਇੱਕ ਮਿੰਟ ਬਹਿ ਜਾਓ, ਬਹਿ ਕੇ ਗ- ਗੱਲ ਸੁਣੋ। ਬਹਿ ਕੇ ਬਾਈ ਜੀ ਬੈਠੋ।
ਸੁਣੋ, ਜਿਹੜੀ ਗੱਲ ਪੁੱਛਣਾ ਮੇਰੇ ਤੋਂ ਪੁੱਛੋ, ਮੈਂ ਹਾਜ਼ਰ ਹਾਂ।
ਮੇਰੀ ਗੱਲ ਸੁਣੋ।
ਸੁਣਾਓ। ਤੁਹਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਕਰੋੜ ਰੁਪਏ ਤੋਂ ਉੱਪਰ ਲਾਤਾ।
ਅਸੀਂ ਤਾਂ ਬਸ ਸਵਾਲ ਦੱਸਣਾ ਸਾਡੇ ਨਾਲ ਹਾਂ, ਦੱਸਣਾ।
ਇਹ ਤੋਂ ਇਲਾਵਾ ਇਹ ਤੋਂ ਇਲਾਵਾ ਮੇਰੀ ਸੁਣ ਲਓ।
ਦੱਸੋ ਕਿੱਥੇ ਲੱਗਿਆ?
ਮੈਂ ਤੁਹਾਡੇ ਨਾਲ ਚੱਲਾਂ, ਮੈਂ ਨਾਲ ਚੱਲਾਂ ਤੁਹਾਡੇ। ਹਾਂਜੀ ਹਾਂਜੀ ਹਾਂਜੀ।
ਇੱਕ ਮਿੰਟ, ਤੁਸੀਂ ਚੁੱਪ ਕਰੋ, ਅਸੀਂ ਬੋਲਦੇ ਆ। ਇਹ ਜਣ ਇਹਨੂੰ ਸਰਪੰਚ ਨੂੰ ਪੁੱਛੋ, ਜਿੱਦੇ ਇਹਨੇ ਵੋਟਾਂ ਲਈਆਂ ਸੀ, ਇਹਨੇ ਕਿਹਾ ਸੀ ਤੁਹਾਡਾ ਪਾਣੀ ਕੱਢੂਗਾ, ਅਜੇ ਤੱਕ ਨਹੀਂ ਕੱਢਿਆ ਇਹਨੇ।
ਕੋਈ ਟਿਕਾ ਨਾਲ, ਹੌਲੀ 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 ਹੌਲੀ।
ਇੱਕ ਮਿੰਟ ਯਾਰ, ਤੁਸੀਂ
ਉਹ ਅੰਕਲ ਮੇਰੀ ਗੱਲ
ਕੋਈ ਆਰਾਮ ਨਾਲ ਗੱਲ ਕਰੋ, ਆਰਾਮ ਨਾਲ।
ਕਰ ਲੈਂਦੇ, ਮੈਂ ਗੱਲ ਹੀ ਕਰਦਾ ਹਾਂ। ਮੇਰੀ ਗੱਲ ਫਿਰ ਟਿਕਾਣਾ ਹੋ ਜੂ ਤੇ ਟਿਕਾ ਗੱਲ ਕਰਦੇ ਆ।
ਚੁੱਪ ਕਰੋ, ਤੁਸੀਂ ਚੁੱਪ ਕਰੋ।
ਯਾਰ, ਫੋਨ ਬੰਦ ਕਰ ਲੈ ਤੈਨੂੰ। ਵੀਰੇ, ਫੋਨ ਨਹੀਂ ਬੰਦ ਹੋਣੇ, ਸਾਰੇ ਭੱਜ ਜਾਣਗੇ ਸਾਡੇ। ਹਾਂ, ਸਾਡੇ ਫੋਨ ਨਹੀਂ ਬੰਦ ਹੁੰਦੇ ਸਾਡੇ ਨਾ, ਫੋਨ ਨਹੀਂ ਬੰਦ ਹੁੰਦੇ ਬਾਈ।
ਕੋਈ ਨਹੀਂ, ਚਲਾਈ ਰੱਖਣਗੇ ਯਾਰ, ਚਲਾਈ ਰੱਖਣਗੇ, ਕੋਈ ਗੱਲ ਨਹੀਂ, ਚਲਾਈ
ਫੋਨ ਨਹੀਂ ਬੰਦ ਹੁੰਦੇ
ਤੁਸੀਂ ਨਾ ਮੇਰੀ ਮੇਰੀ ਗੱਲ।